ਸ਼੍ਰੀ ਮੁਕਤਸਰ ਸਾਹਿਬ ਵਿੱਚ ਗੁਰਦੁਆਰਾ ਟਿੱਬੀ ਸਾਹਿਬ ਤੋਂ ਦਾਤਨਸਰ ਸਾਹਿਬ ਨੂੰ ਜਾਂਦੀ ਸੜਕ ਦੀ ਬੇਹੱਦ ਖਰਾਬ ਹਾਲਤ ਕਾਰਨ ਸੰਗਤ ਹਰ ਸਾਲ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ। ਜਨਵਰੀ ਦੋ ਹਜ਼ਾਰ ਛੱਬੀ ਵਿੱਚ ਹੋਣ ਵਾਲੇ ਸ਼ਹੀਦੀ ਜੋੜ ਮੇਲੇ ਦੌਰਾਨ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸੰਗਤ ਨੂੰ ਕੀਚੜ, ਟੁੱਟੀ ਸੜਕ ਅਤੇ ਖੜ੍ਹਦੇ ਸੀਵਰੇਜ ਦੇ ਪਾਣੀ ਕਰਕੇ ਵੱਡੀ ਦਿੱਕਤ ਪੈਣ ਦੀ ਸੰਭਾਵਨਾ ਹੈ। ਕਈ ਸਾਲ ਪਹਿਲਾਂ ਬਣੀ ਇਹ ਸੜਕ ਹੁਣ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੀ ਹੈ ਅਤੇ ਅਸਥਾਈ ਤੌਰ ਤੇ ਇੱਟਾਂ ਦੇ ਖੜਵੰਜੇ ਨਾਲ ਹੀ ਆਵਾਜਾਈ ਚਲਾਈ ਜਾ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਨਿਰਮਲ ਸਿੰਘ ਦੱਸਦੇ ਹਨ ਕਿ ਪਿਛਲੇ ਸਾਲ ਵਾਂਗ ਇਸ ਵਾਰ ਵੀ ਡੀਸੀ ਨੂੰ ਸੜਕ ਮੁਰੰਮਤ ਲਈ ਚਿੱਠੀ ਭੇਜੀ ਗਈ ਹੈ ਅਤੇ ਭਰੋਸਾ ਤਾਂ ਮਿਲਿਆ ਹੈ, ਪਰ ਜ਼ਮੀਨੀ ਪੱਧਰ ਤੇ ਕੰਮ ਹਜੇ ਤੱਕ ਸ਼ੁਰੂ ਨਹੀਂ ਹੋਇਆ। ਸੰਗਤ ਦੀ ਸੁਵਿਧਾ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਤੋਂ ਤੁਰੰਤ ਸੜਕ, ਸੀਵਰੇਜ ਅਤੇ ਬਾਰਿਸ਼ ਦੇ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਕਰਦਾ ਵੀ ਜਿਹੜੀ ਪਿਛਲੇ ਸਾਲ ਬਾਰਿਸ਼ ਆਉਣ ਕਰਕੇ ਗਿਆਰਾਂ ਬਾਰਾਂ ਤਰੀਕ ਨੂੰ ਗੁਰਦੁਆਰਾ ਟਿੱਬੀ ਸਾਹਿਬ ਤੋਂ ਦਾਤਨਸਰ ਸਾਹਿਬ ਨੂੰ ਜਿਹੜਾ ਰੂਟ ਜਾਂਦਾ ਰੋਡ ਆ, ਉਹ ਰੂਟ ਟੁੱਟੇ ਨੂੰ ਅੱਜ ਤੋਂ ਤਕਰੀਬਨ ਤਿੰਨ ਸਾਲ ਹੋ ਚੁੱਕੇ ਜੀ। ਸਾਡੇ ਵੱਲੋਂ ਹਰ ਸਾਲ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਵੀ ਇਹ ਜਿਹੜੇ ਰੂਟ ਆ, ਇਹਦੇ ਤੇ ਵੱਡੀ ਸੰਗਤ ਦੇ ਰੂਪ ਵਿੱਚ ਆਉਂਦੀ ਆ, ਬਹੁਤ ਵੱਡੇ ਰੂਪ ਦੇ ਵਿੱਚ ਜਿਹੜੀ ਸੰਗਤ ਇਸ ਰੂਟ ਤੋਂ ਗੁਜ਼ਰਦੀ ਆ, ਤੇ ਜਿਹਦੇ ਕਰਕੇ ਜਦੋਂ ਬਾਰਿਸ਼ ਆ ਜਾਂਦੀ ਆ, ਸੰਗਤ ਦਾ ਰੂਟ ਬੰਦ ਹੋ ਜਾਂਦਾ, ਜਾਣ 'ਚ ਬਹੁਤ ਵੱਡੀ ਸਮੱਸਿਆ ਆਉਂਦੀ ਆ। ਪਿਛਲੇ ਸਾਲ ਐਡੀ ਵੱਡੀ ਸਮੱਸਿਆ ਆਈ ਸੀ ਕਿ ਵੀ ਸਾਡੇ ਵੱਲੋਂ ਬਾਲਟੀਆਂ ਨਾਲ ਵੀ ਪਾਣੀ ਕੱਢਿਆ ਗਿਆ ਸੀਗਾ, ਤੇ ਇਸ ਵਾਰ ਵੀ ਸਾਡੇ ਵੱਲੋਂ ਡੀਸੀ ਸਾਹਿਬ ਨਾਲ ਵੀ ਦੋ ਮੀਟਿੰਗਾਂ ਕੀਤੀਆਂ ਵੀ ਜਾ ਚੁੱਕੀਆਂ ਨੇ, ਰਿਟਨ ਵਿੱਚ ਵੀ ਉਹਨਾਂ ਨੂੰ ਬੇਨਤੀ ਕੀਤੀ ਗਈ ਆ ਵੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਜਿਹੜਾ ਪਿਛਲੇ ਸਾਲ ਰੂਟ ਸੀਗਾ ਉਦਾਂ ਦਾ ਉਦਾਂ ਹੀ ਹੁਣ ਵੀ ਆ। ਤੇ ਮੈਂ ਤੁਹਾਡੇ ਮਾਧਿਅਮ ਫਿਰ ਵੀ ਬੇਨਤੀ ਕਰਦਾ ਵੀ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਤੋਂ ਲੈ ਕੇ ਜਲਾਲਾਬਾਦ ਰੋਡ ਨੂੰ ਚੜ੍ਹਦਾ ਹੈ ਸੜਕ ਆ, ਉਹਦੀ ਮੁਰੰਮਤ ਕਰਾਈ ਜਾਵੇ ਤਾਂ ਜੋ ਪਿਛਲੀ ਵਾਰੀ ਸਮੱਸਿਆ ਇਸ ਵਾਰ ਸਮੱਸਿਆ ਨਾ ਆਵੇ। ਸੈਕਿੰਡ ਨੰਬਰ ਤੇ ਜਿਹੜਾ ਸੀਵਰੇਜ ਆ ਜੀ, ਤੁਸੀਂ ਦੇਖਿਆ ਵੀ ਪਰਸੋਂ ਵੀ ਬੰਦ ਹੋ ਗਿਆ ਸੀਗਾ, ਐਤਵਾਰ ਦਾ ਦਿਨ ਸੀ, ਸੰਗਤਾਂ ਵੱਡੇ ਆਈਆਂ ਸੀ ਜੀ, ਵੱਡੇ ਪੱਧਰ ਤੇ ਆਈਆਂ ਸੀਗੀਆਂ, ਤੇ ਜਿਹਦੇ ਕਰਕੇ ਸਾਡੇ ਵੱਲੋਂ ਐਕਸੀਅਨ ਨਾਲ ਬੇਨਤੀ ਕੀਤੀ ਗਈ ਵੀ ਐਕਸੀਅਨ ਸਾਹਿਬ ਇਹਨੂੰ ਤੁਰੰਤ ਖੁਲਵਾਇਆ ਜਾਵੇ। ਉਹਨਾਂ ਵੱਲੋਂ ਸਾਡੇ ਵੱਲੋਂ ਹੁਣ ਵਿਸ਼ਵਾਸਨ ਦਵਾਇਆ ਗਿਆ ਕਿ ਇਹ ਜਿਹੜਾ ਸੀਵਰੇਜ ਆ, ਅੱਗੇ ਤੋਂ ਸਮੱਸਿਆ ਨਾ ਆਵੇ, ਮੇਲਾ ਮਾਘੀ ਤੋਂ ਪਹਿਲਾਂ ਅਸੀਂ ਇਹਦੀ ਸਾਰੀ ਰਿਪੇਅਰ ਕਰਾ ਦਿਆਂਗੇ, ਜਿੱਥੋਂ ਬੰਦ ਆ ਉਹਨੂੰ ਖੁਲਵਾ ਦਿੱਤਾ ਜਾਊਗਾ। ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਲਾ ਮਾਘੀ ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆਉਂਦੀਆਂ, ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਦਾ ਸੜਕ ਆ ਉਹਨੂੰ ਆਪਾਂ ਨੂੰ ਬਣਾਉਣਾ ਬਹੁਤ ਹੀ ਅਤੀ ਜ਼ਰੂਰੀ ਆ।
ਕੁਝ ਉਹਨਾਂ ਨੇ ਦੱਸਿਆ ਹੈਗਾ ਵੀ ਕਦੋਂ ਤੱਕ ਇਹਦਾ ਜੇ ਮੰਨ ਲਓ ਵੀ ਕਰ ਦਾਂਗੇ, ਅਹ ਨਿਰਮਾਣ ਕਰਾਂਗੇ ਜਾਂ ਮੰਨ ਲਓ ਆਖਰੀ ਤੌਰ ਤੇ ਫਿਰ।